VARDHMAN CAREER PLACE ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤਾਂ VARDHMAN CAREER PLACE ਹਮੇਸ਼ਾ ਹੀ ਤੁਹਾਡੇ ਲਈ ਕੁਛ ਨਾ ਕੁਛ ਲੈ ਕੇ ਆਉਂਦਾ ਰਹਿੰਦਾ ਹੈ। ਤਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਤੇ ਜਿਹੜੇ ਵਿਦਿਆਰਥੀ ਫਸਟ ਟਾਈਮ ਇਸ ਚੈਨਲ ਦੇ ਉੱਤੇ ਵਿਜ਼ਿਟ ਕੀਤਾ ਹੈ, ਤਾਂ ਪਹਿਲਾਂ ਇੱਕ ਵਾਰੀ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਜੋ ਵੀ ਕੁਝ ਤੁਹਾਡੇ ਲਈ ਨਵਾਂ-ਨਵਾਂ ਆਵੇ ਤਾਂ ਉਸਦੇ ਨੋਟੀਫਿਕੇਸ਼ਨ ਜਿਹੜੇ ਹੈਗੇ ਆ ਉਹ ਤੁਹਾਨੂੰ ਪਹਿਲਾਂ ਹੀ ਮਿਲ ਜਾਣ। ਤਾਂ ਤੁਸੀਂ ਪਿੱਛੇ ਦੇਖ ਰਹੇ ਹੋ ਕਿ PSTET 2025 ਇੱਕ ਘੰਟੇ ਵਿੱਚ ਕਰੋ ਪਾਸ। ਤਾਂ ਇਹ ਕੋਈ ਹਾਸੋਹੀਣੀ ਗੱਲ ਨਹੀਂ ਹੈਗੀ। ਤੁਹਾਨੂੰ ਪੜ੍ਹ ਕੇ ਘੰਟੇ ਚ how it is possible to crack PSTET in 1 hour? ਬੇਟੇ, ਬਿਲਕੁਲ ਇਹ ਸਹੀ ਗੱਲ ਹੈ ਕਿ ਇੱਕ ਘੰਟੇ ਦੇ ਵਿੱਚ ਤੁਸੀਂ PSTET qualify ਕਰ ਸਕਦੇ ਹੋ। ਇਹ ਇੱਕ ਘੰਟਾ ਹੈ ਕੀ, ਉਸ ਨੂੰ ਸਮਝਣ ਦੀ ਜ਼ਰੂਰਤ ਹੈ। ਤੁਸੀਂ ਆਪਣੀ ਲਾਈਫ ਦਾ ਸਿਰਫ ਔਰ ਸਿਰਫ ਇੱਕ ਘੰਟਾ ਹਰ ਰੋਜ਼ ਡਿਵੋਟ ਕਰੋ PSTET 2025 ਲਈ, ਡੈਫੀਨੇਟਲੀ ਤੁਸੀਂ ਕੁਆਲੀਫਾਈ ਕਰ ਜਾਓਗੇ ਇਹ ਵਾਲਾ PSTET। ਕਰਨਾ ਕੀ ਆ? ਹਰ ਰੋਜ਼ ਤੁਸੀਂ ਇੱਕ ਘੰਟਾ ਸਾਡੀ ਕਲਾਸ ਲਗਾਣੀ ਆ। ਇੱਕ ਘੰਟਾ ਕਲਾਸ ਲਗਾਓ, ਚਾਹੇ ਮਾਰਨਿੰਗ ਦੇ ਵਿੱਚ ਲਗਾਓ, ਚਾਹੇ ਈਵਨਿੰਗ ਦੇ ਵਿੱਚ ਲਗਾਓ ਕਲਾਸ। ਇੱਕ ਘੰਟਾ ਸਾਡੇ ਨਾਲ ਜੁੜੋ। ਬਸ ਤੁਸੀਂ ਸੁਣਨਾ ਹੈ ਸਾਨੂੰ ਤੇ ਸਮਝਣਾ ਹੈ ਸਾਨੂੰ। ਸੁਣੋ, ਸਮਝੋ, ਡੈਫੀਨੇਟਲੀ ਆ ਜਦੋਂ ਤੁਹਾਡਾ ਪੇਪਰ ਆਏਗਾ ਤਾਂ 100% ਤੁਸੀਂ PSTET qualify ਕਰ ਜਾਓਗੇ ਤੇ ਤੁਸੀਂ ਆਪਣਾ ਨਾਮ ਜਿਹੜਾ ਹੈਗਾ ਤੇ ਆਪਣੀ ਫੋਟੋ ਜਿਹੜੀ ਹੈਗੀ ਆ ਇਸ ਲਿਸਟ ਦੇ ਵਿੱਚ ਲਗਵਾ ਲੋਗੇ। ਇਹ ਸਾਡੇ ਉਹ ਕੈਂਡੀਡੇਟ ਨੇ ਜਿਹੜੇ ਕਿ ਰੀਸੈਂਟਲੀ 2025 ਦੇ ਵਿੱਚ ਆਪਣਾ PSTET qualify ਕਰਕੇ ਗਏ ਆ। VARDHMAN CAREER PLACE ਦੇ ਵਿੱਚ ਜਿਹੜੇ ਬੱਚਿਆਂ ਨੇ ਸਾਨੂੰ ਇੱਕ ਘੰਟਾ ਆਪਣਾ ਦਿੱਤਾ ਹੈ, ਉਹ 200 ਵੱਧ ਬੱਚੇ ਨੇ ਜਿਹੜੇ ਕਿ ਆਪਣਾ PSTET qualify ਕਰ ਗਏ ਨੇ। ਬਿਲਕੁਲ ਜੈਨੂਅਨ ਸਟੂਡੈਂਟ ਆ ਔਰ ਇਹ ਸਟੂਡੈਂਟ ਜਿਹੜੇ ਹੈਗੇ ਆ, ਇਹ ਸਿਰਫ ਔਰ ਸਿਰਫ ਸਾਡੇ ਕਲਾਸਰੂਮ ਸਟੂਡੈਂਟਸ ਨੇ। ਹਜੇ ਅਸੀਂ ਆਪਣੇ ਆਨਲਾਈਨ ਸਟੂਡੈਂਟਸ ਜਿਹੜੇ ਹੈਗੇ, ਬਹੁਤ ਆਨਲਾਈਨ ਸਟੂਡੈਂਟ ਆ ਜਿਹੜਾ ਕਿ ਸਾਡੇ ਨਾਲ ਜੁੜਿਆ ਰਿਹਾ, ਕਿਉਂਕਿ ਵਰਧਮਾਨ ਕਰੀਅਰ ਵਿੱਚ ਆਨਲਾਈਨ PSTET king batch ਵੀ ਸਟਾਰਟ ਹੋਇਆ ਸੀ। ਤੁਹਾਡੇ ਵਿੱਚ ਬਹੁਤ ਬੱਚਿਆਂ ਨੇ ਹੋ ਸਕਦਾ ਉਸ ਨੂੰ ਵੀ ਜੁਆਇਨ ਕੀਤਾ ਹੋਵੇ। ਤਾਂ ਇਹ ਤਾਂ ਸਾਡੇ ਜਿਹੜੀਆਂ ਸਿਲੈਕਸ਼ਨਸ ਨੇ, 200 ਪਲੱਸ ਸਿਲੈਕਸ਼ਨਸ, ਇਹ ਸਾਡੀਆਂ ਕਲਾਸਰੂਮ ਸਿਲੈਕਸ਼ਨਸ ਆ। ਆਨਲਾਈਨ ਮੋਡ ਦੇ ਉੱਤੇ ਬਹੁਤ ਬੱਚੇ ਨੇ ਜਿਨ੍ਹਾਂ ਨੇ ਜੁੜ ਕੇ ਆਪਣਾ PSTET 2024 ਵਾਲਾ ਕੁਆਲੀਫਾਈ ਕੀਤਾ ਤੇ 2025 ਦੇ ਵਿੱਚ PSTET ਆਣਾ ਸੁਭਾਵਿਕ ਆ, ਪੱਕਾ ਆਏਗਾ ਹੀ ਆਏਗਾ। ਤੇ ਆਪਣੇ ਆਪ ਨੂੰ ਇਸ ਲਿਸਟ ਦੇ ਵਿੱਚ ਜਿਹੜਾ ਹੈਗਾ ਏ ਤੁਸੀਂ ਸ਼ਾਮਿਲ ਕਰੋ ਤੇ ਸ਼ਾਮਿਲ ਹੋਣ ਦੇ ਲਈ ਵਰਧਮਾਨ ਪਲੇਸ ਦੇ ਵਿੱਚ ਆਓ। ਕਿਉਂ ਤੁਸੀਂ VARDHMAN CAREER PLACE ਵਿੱਚ ਆਓਗੇ? ਕਿਉਂਕਿ VARDHMAN CAREER PLACE ਕੰਮ ਕਰਦਾ ਹੈ ਸਟੂਡੈਂਟਸ ਦੇ ਉੱਤੇ। ਪੰਜਾਬ ਦੇ ਸਟੂਡੈਂਟ ਉਹ ਪੰਜਾਬੀ 'ਚ ਹੀ ਪੜ੍ਹਾਵਾਂਗੇ, ਪੰਜਾਬ ਦੇ ਸਟੂਡੈਂਟ ਜਿਹੜੀ ਲੈਂਗੁਏਜ ਸਮਝਦੇ, ਅਸੀਂ ਉਹਨਾਂ ਨੂੰ ਉਸੇ ਲੈਂਗੁਏਜ ਪੜ੍ਹਾਵਾਂਗੇ, ਪੰਜਾਬੀ ਭਾਸ਼ਾ ਦੇ ਵਿੱਚ ਪੜ੍ਹਾਵਾਂਗੇ। ਪੰਜਾਬੀ ਭਾਸ਼ਾ ਦੇ ਵਿੱਚ ਹੀ ਤੁਹਾਨੂੰ ਜਿਹੜਾ ਮਟੀਰੀਅਲ ਜਿਹੜਾ ਹੈਗਾ, ਤੁਹਾਡੇ ਨੋਟਸ ਜਿਹੜੇ ਹੈਗੇ, ਉਹ ਵੀ ਪੰਜਾਬੀ ਲੈਂਗੁਏਜ ਦੇ ਵਿੱਚ ਹੀ ਤੁਹਾਨੂੰ ਪ੍ਰੋਵਾਈਡ ਕਰਵਾਏ ਜਾਣਗੇ। ਟੀਚਰ ਵੀ ਪੰਜਾਬ ਦੇ ਹੀ ਹੋਣਗੇ। ਪੰਜਾਬ ਦੇ ਟੀਚਰ ਤੁਹਾਨੂੰ, ਪੰਜ ਸਮਾਰਟ ਟੀਚਰ ਜਿਹੜੇ ਹੈਗੇ ਆ, ਉਹਨਾਂ ਦੀ ਟੀਮ ਤੁਹਾਨੂੰ ਪੜ੍ਹਾਏਗੀ। ਸਾਰੀ ਦੀ ਸਾਰੀ ਟੀਮ ਨੈਟ ਨੂੰ ਵੀ ਪੜ੍ਹਾਉਂਦੀ ਹੈ ਕਿ VARDHMAN CAREER PLACE net ਦੇ ਵਿੱਚ ਵੀ ਆਪਣੀਆਂ ਬਹੁਤ ਮੱਲਾਂ ਮਾਰ ਚੁੱਕਿਆ ਹੈ। ਸੱਤ ਟਿਊਟਰਸ ਤੁਹਾਨੂੰ ਲੱਗਣਗੇ। ਪੰਜ ਟਿਊਟਰ ਜਿਹੜੇ ਹੈਗੇ ਆ, ਉਹ ਤਾਂ ਤੁਹਾਡੇ ਲੱਗਣਗੇ ਤੁਹਾਡੇ ਮੇਜਰ ਸਬਜੈਕਟਸ ਦੇ ਲਈ। ਉਸ ਤੋਂ ਇਲਾਵਾ ਤੁਹਾਨੂੰ ਦੋ ਐਕਸਟਰਾ ਦਿੱਤੇ ਜਾਣਗੇ ਟੀਚਰਸ, ਜਿਹੜੇ ਕਿ ਤੁਹਾਨੂੰ MCQs, ਤੁਹਾਡੇ ਡਾਊਟ ਸੈਸ਼ਨ ਜਿਹੜੇ ਹੈਗੇ ਉਹ ਲੈਣਗੇ। ਅਪਡੇਟਡ ਬਿਲਕੁਲ 2025 ਦਾ ਰੀਸੈਂਟ ਜਿਹੜਾ ਅਸੀਂ ਬੁੱਕਸ ਸਾਡੀਆਂ ਖੁਦ ਦੀਆਂ ਪ੍ਰਪੇਅਰ ਕੀਤੀਆਂ ਹੋਈਆਂ ਨੇ, ਰੀਸੈਂਟ ਤੁਹਾਨੂੰ ਮਟੀਰੀਅਲ ਜਿਹੜਾ ਹੈਗਾ ਉਹ ਮਿਲੇਗਾ, ਉਹ ਵੀ ਬਾਈ ਲੈਂਗੁਏਜ ਮਿਲੇਗਾ। ਮਨ ਕਰਦਾ ਇੰਗਲਿਸ਼ ਪੜੋ, ਮਨ ਕਰਦਾ ਹੈ ਪੰਜਾਬੀ ਚ ਪੜੋ, ਜਾਂ ਹਿੰਦੀ ਬੱਚਾ ਵੀ ਤਾਂ CDP Hindi ਚ ਵੀ ਦਵਾਂਗੇ ਉਹਨਾਂ ਨੂੰ ਅਸੀਂ। ਆਪਣੇ ਹਿਸਾਬ ਦੇ ਨਾਲ ਪੜੋ। ਆਨਲਾਈਨ, ਆਫਲਾਈਨ ਦੋਨੋਂ ਮੋਡ ਦੇ ਉੱਪਰ ਕਲਾਸਿਸ ਮਿਲਣਗੀਆਂ। ਹਾਈ ਡੈਫੀਨੇਸ਼ਨ ਕੁਆਲਿਟੀ ਦੇ ਉੱਤੇ ਬਣੇ ਹੋਏ ਰਿਕਾਰਡਡ ਬੈਚ ਹੈ। ਆਨਲਾਈਨ ਮੋਡ ਤੇ ਵੀ ਪੜ੍ਹ ਰਹੇ ਹੋ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਕੋਈ ਦਿੱਕਤ ਹੈਗੀ। ਹਾਈ ਹਾਈ ਡੈਫੀਨੇਸ਼ਨ ਉੱਤੇ ਕਲਾਸਿਸ ਲੱਗਦੀਆਂ ਨੇ, ਬਿਲਕੁਲ ਉਹੀ ਮਾਹੌਲ ਕ੍ਰੀਏਟ ਕੀਤਾ ਜਾਂਦਾ ਹੈ ਜਿਸ ਤਰ੍ਹਾਂ ਕਿ ਤੁਸੀਂ ਆਫਲਾਈਨ ਬੈਠ ਕੇ ਪੜ੍ਹ ਰਹੇ ਹੋ। ਤਾਂ ਡੈਫੀਨਿਟਲੀ ਅਗਰ ਤੁਸੀਂ ਇੱਕ ਘੰਟਾ ਆਪਣਾ ਦੋਗੇ ਨਾ, ਤਾਂ ਆਪਣਾ PSTET 2025 qualify ਕਰ ਜਾਓਗੇ। ਇਸ ਤੋਂ ਇਲਾਵਾ MCQ series, mock test ਜਿਹੜੇ ਹੈਗੇ ਆ, ਉਹ ਵੀ ਤੁਹਾਡੇ ਪ੍ਰੋਵਾਈਡ ਕਰਵਾਏ ਜਾਣਗੇ। ਪ੍ਰੀਵੀਅਸ ਰਿਜ਼ਲਟ ਆਲਰੇਡੀ ਤੁਹਾਨੂੰ ਮੈਂ ਸ਼ੋਅ ਕਰ ਚੁੱਕੀ ਹਾਂ ਕਿ 200 ਤੋਂ ਵੱਧ ਸਟੂਡੈਂਟ ਜਿਹੜੇ ਹੈਗੇ ਆ, ਉਹ ਆਪਣਾ PSTET qualify ਕਰਕੇ ਜਾ ਚੁੱਕੇ ਹੈਗੇ ਨੇ। ਤੇ ਅਗਰ ਤੁਸੀਂ ਰੀਸੈਂਟ ਹੁਣ